ਇੱਕ ਚੋਰ ਬੜੀ ਸ਼ਾਤਰ ਤਰੀਕੇ ਦੇ ਨਾਲ ਆਉਂਦਾ। ਚੋਰ ਐ ਲੱਗ ਰਿਹਾ ਜਿਵੇਂ ਕਿਸੇ ਘਰੇ ਕੋਈ ਪ੍ਰਾਹੁਣਾ ਆਇਆ ਹੁੰਦਾ, ਇੰਨਾ ਤਿਆਰ ਸ਼ਿਆਰ ਹੋ ਕੇ ਆਇਆ। ਇਸ ਜਗ੍ਹਾ ਤੇ ਮੋਟਰਸਾਈਕਲ ਲੱਗਾ ਸੀ ਸਪਲੈਂਡਰ ਕਾਲੇ ਰੰਗ ਦਾ, ਚਾਬੀ ਵੀ ਐ ਲਾਉਂਦਾ ਜਿਵੇਂ ਉਹਦਾ ਆਪ ਦਾ ਮੋਟਰਸਾਈਕਲ ਹੁੰਦਾ। ਬੜੇ ਤਰੀਕੇ ਦੇ ਨਾਲ ਚਾਬੀ ਲਾ ਕੇ ਅਤੇ ਮਿੰਟਾਂ ਵਿੱਚ ਹੀ ਜਿਹੜਾ ਕਿੱਕ ਮਾਰ ਕੇ ਜਦੋਂ ਬਿਲਕੁਲ ਸਾਹਮਣੇ ਗਲੀ ਚੋਂ ਨਿਕਲ ਜਾਂਦਾ।
12:15 ਵਜੇ ਦੀ ਘਟਨਾ ਜੇ ਤੇ ਸਰ ਮੈਂ ਸਮੋਸੇ ਲੈ ਕੇ ਆਇਆ ਸੀ ਤੇ ਅੰਦਰ ਗਿਆ ਸੀ ਤੇ ਮਗਰੋਂ ਆਇਆ ਤੇ ਉਹ ਮੋਟਰਸਾਈਕਲ ਚਾਬੀ ਲਾ ਕੇ ਤੇ ਲੈ ਗਿਆ।
ਇਹ ਤੇ ਦੁਕਾਨ ਤੇ ਗਏ ਸੀ, ਸਮੋਸੇ ਲੈਣ ਹੀ ਗਏ ਸੀ ਦੁਕਾਨ ਤੇ, ਤੇ ਬਸ ਲਿਆ ਕੇ ਮੋਟਰਸਾਈਕਲ ਲਾਇਆ ਤੇ ਅੰਦਰ ਆਏ ਆ ਤੇ ਮੈਂ ਵੇਖ ਲਿਆ ਇੱਕਦਮ ਮੈਨੂੰ ਆਵਾਜ਼ ਆਈ ਮੋਟਰਸਾਈਕਲ ਦੀ ਤੇ ਮੈਂ ਫਟਾਫਟ ਗੇਟ ਖੋਲ੍ਹਿਆ ਤੇ ਹੁਣ ਚਨੂੰ ਉਹ ਲੈ ਕੇ ਭੱਜ ਗਿਆ ਸੀ। ਮਗਰ ਭੱਜੇ ਆ ਪਰ ਪਤਾ ਨਹੀਂ ਲੱਗਾ ਕਿੱਧਰ ਨੂੰ ਚਲ ਗਿਆ।
ਤੁਸੀਂ ਦੇਖਿਆ ਉਹ ਭੱਜੇ ਹੋ ਮਗਰ ਚੋਰਾਂ ਦੇ ਕਿਸੇ ਤਰ੍ਹਾਂ?
ਨਹੀਂ, ਮੈਂ ਨਾ ਥੋੜ੍ਹਾ ਟਾਈਮ ਬਾਹਰ ਆਇਆ, ਮਾਸੜ ਜੀ ਹੁਣੀ ਭੱਜੇ ਸੀ ਮਗਰ, ਪਰ ਉਹ ਕਾਬੂ ਨਹੀਂ ਆਇਆ, ਭੱਜ ਚੁੱਕਾ ਸੀ ਉਦੋਂ ਤੱਕ। ਹਾਂਜੀ।
ਪਰ ਕੀ ਲੱਗਦਾ ਨਹੀਂ ਇਹ ਚੋਰਾਂ ਦੀ ਇੰਨੀ ਦਲੇਰੀ ਆ, ਇੰਨੀ ਹਿੰਮਤ ਵੱਧ ਗਈ ਉਹਨਾਂ ਦੀ, ਘਰਾਂ ਦੇ ਬਾਹਰੋਂ ਮੋਟਰਸਾਈਕਲ ਚੁੱਕ ਕੇ ਲੈ ਗਏ ਨੇ ਉਹ?
ਨਹੀਂ, ਦਲੇਰੀ ਤਾਂ ਹੈਗੀ ਆ ਜੀ, ਫੇਰ ਹੀ ਕੋਈ ਚੁੱਕ ਸਕਦਾ, ਉੱਦਾਂ ਕੌਣ ਚਾਬੀ ਲਾ ਸਕਦਾ ਕਿਸੇ ਦੇ ਮੋਟਰਸਾਈਕਲ ਨੂੰ। ਉਹ ਪਹਿਲਾਂ ਮੁਹੱਲੇ 'ਚ ਪਤਾ ਕਰਦੇ ਕਿਹੜੇ ਬੰਦੇ ਦਾ ਮੋਟਰਸਾਈਕਲ ਲੱਗਾ, ਫਿਰ ਆਪਣੇ ਯਾਰ ਦੋਸਤ ਸੱਦਦੇ, ਫੇਰ ਹੀ ਚੋਰੀ ਕਰਾਉਂਦੇ ਆ। ਪਿੰਡ ਦਾ ਬੰਦਾ ਚੋਰੀ ਕਰੂਗਾ ਉਸ ਵੇਲੇ ਫੜਿਆ ਜਾਂਦਾ ਵਾ, ਇਹ ਆਪਣੇ ਯਾਰ ਦੋਸਤਾਂ ਕੋਲ ਚੋਰੀ ਕਰਾਉਂਦੇ ਆ ਜੀ।
ਉਹਨੇ ਡੱਬੀਆਂ ਵਾਲੀ ਕਮੀਜ਼ ਉਹਦੀ ਤੇ ਉਹ ਨੀਲੀ ਜਿਹੀ ਪੈਂਟ ਆ ਤੇ ਵਾਈਟ ਜਿਹੇ ਬੂਟ ਉਹਦੇ ਤੇ ਕਾਲੇ ਰੰਗ ਦਾ ਪਟਕਾ ਸਿਰ ਤੇ।
ਛੇੜੀ ਨਹੀਂ ਜੋ ਮੈਨੂੰ ਲੱਗਾ, ਕਿਉਂਕਿ ਉਹਨੇ ਤੇ ਐਂ ਕੱਪੜੇ ਪਾਏ ਕਿ ਵੀ ਜਿੱਦਾਂ ਪਤਾ ਨਹੀਂ ਕੋਈ ਆਇਆ ਹੀ ਆ ਕਿਸੇ ਵੱਲ। ਪਰਨਾ ਪੁਰਨਾ ਬੱਧਾ ਵਾ, ਬਹੁਤ ਸੋਹਣਾ ਬਲੈਕ ਰੰਗ ਦਾ ਪਰਨਾ ਬੱਧਾ, ਡੱਬੀ ਵਾਲੀ ਸ਼ਰਟ ਪਾਈ ਹੋਈ ਆ, ਬੂਟ ਬਾਟ ਪਾਏ ਸੀ। ਮਤਲਬ ਲੱਗਣ ਹੀ ਨਹੀਂ ਦਿਆ ਕਿ ਉਹ ਚੋਰ ਆ ਜਾਂ ਕੋਈ ਨਸ਼ੇ ਪੱਤੇ ਵਾਲਾ, ਤੇ ਕੋਈ ਲੱਗਦਾ ਹੀ ਨਹੀਂ ਤਾਂ ਉਹ।
ਇੱਥੇ ਬਿਲਕੁਲ ਮੋਟਰਸਾਈਕਲ ਆਇਆ ਸੀ, ਪਰ ਘਰਾਂ ਦੇ ਬਾਹਰ ਵੀ ਹੁਣ ਮੋਟਰਸਾਈਕਲ ਸੇਵ ਨਹੀਂ ਆ, ਕਿਉਂਕਿ ਚੋਰ ਤੁਹਾਡੇ ਘਰਾਂ ਤੱਕ ਪਹੁੰਚ ਗਏ ਨੇ। ਤੁਸੀਂ ਦੇਖ ਸਕਦੇ ਹੋ ਬੜੀ ਮਿਹਨਤ ਦੇ ਨਾਲ ਮੋਟਰਸਾਈਕਲ ਲਿਆ ਸੀ, ਪਰ ਭਾਈ ਸਾਹਿਬ ਕੋਲ ਕੱਲੀ ਚਾਬੀ ਰਹਿ ਗਈ ਆ, ਮੋਟਰਸਾਈਕਲ ਉਹ ਜਿਹੜਾ ਚੋਰ ਆ ਉਹ ਨੌਜਵਾਨ ਲੈ ਗਿਆ। ਮਾਲਕ ਤੁਸੀਂ ਇਹ ਮੋਟਰਸਾਈਕਲ ਦੇ, ਪਰ ਜਿੱਦਾਂ ਉਹਨੇ ਬੜੀ ਸਫਾਈ ਦੇ ਨਾਲ ਚਾਬੀ ਲਾਈ, ਐ ਲੱਗਦਾ ਜਿਵੇਂ ਉਹ ਆਪਦਾ ਮੋਟਰਸਾਈਕਲ ਲੈ ਗਿਆ ਵਾ।
ਹਾਂਜੀ ਸਰ, ਲੱਗਦਾ ਇੱਦਾਂ ਵੀ ਜਿੱਦਾਂ ਆਪਣਾ ਹੀ ਲੈ ਕੇ ਗਿਆ, ਬੜੇ ਪਿਆਰ ਨਾਲ ਚਾਬੀ ਲਾ ਕੇ ਤੇ ਸਟਾਰਟ ਕਰਕੇ ਹੋ ਗਿਆ ਜੀ। ਚਾਬੀਆਂ ਪਤਾ ਨਹੀਂ ਕਿੱਥੋਂ ਤਿਆਰ ਹੋਈਆਂ ਇਹਨਾਂ ਕੋਲ, ਪਤਾ ਨਹੀਂ ਇੱਕ ਇੱਕ ਚਾਰ ਆ, ਕਿਹੜੀ ਲੱਗੀ ਪਹਿਲੀ ਲੱਗੀ ਪਹਿਲੀ ਨਾਲ ਲੈ ਕੇ ਜਾਊਂਗਾ।
ਮੈਂ ਫਟਾਫਟ ਗੇਟ ਖੋਲ੍ਹਿਆ, ਜੋ ਗੇਟ ਖੋਲ੍ਹ ਕੇ ਤੇ ਵੇਖਿਆ ਤੇ ਮੋਟਰਸਾਈਕਲ ਗਾਂਹ ਲੈ ਕੇ ਚਲ ਗਿਆ ਤੇ ਉਹ ਦੁਕਾਨਾਂ ਲਾਗੇ ਮੋੜ ਕੱਟ ਕੇ ਉਹਨੇ ਵੇਖਿਆ ਵਾ ਵੀ ਇਹਨਾਂ ਨੇ ਮੈਨੂੰ ਵੇਖ ਲਿਆ ਵਾ ਤੇ ਫਿਰ ਉਹ ਭਜਾ ਕੇ ਲੈ ਗਿਆ ਵਾ।
ਸਰ ਜੀ, ਮੋਟਰਸਾਈਕਲ ਦਾ ਨੰਬਰ ਹੈਗਾ ਜੇ PB 02 DJ 5622 number ਜੇ, ਨਾਂ ਜਤਿੰਦਰ ਸਿੰਘ ਮੇਰਾ ਤੇ ਮੋਬਾਇਲ ਨੰਬਰ ਹੈਗਾ 9814107630।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਪਿੰਡ ਘਨੂਪੁਰ ਕਾਲਿਆਂ ਦੀਆਂ, ਪੁਰਾਣੇ ਮਹਿਲ ਲਾਗੇ ਦੀਆਂ, ਖਾਸ ਕਰਕੇ ਜਿੱਥੇ ਕਿ ਪੁਰਾਣੇ ਮਹਿਲ ਨੇ ਕਨਪੁਰ ਕਾਲਿਆਂ ਦੀ, ਉੱਥੋਂ ਤਸਵੀਰਾਂ ਸਾਂਝੀ ਕਰਾਂਗੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਵੀ ਇੱਕ ਚੋਰ ਬੜੀ ਸ਼ਾਤਰ ਤਰੀਕੇ ਦੇ ਨਾਲ ਆਉਂਦਾ। ਸਭ ਤੋਂ ਪਹਿਲਾਂ ਤੁਸੀਂ ਸੀਸੀਟੀਵੀ ਫੁਟੇਜ ਦੇਖ ਲਿਓ। ਉਹ ਚੋਰ ਐ ਲੱਗ ਰਿਹਾ ਜਿਵੇਂ ਕਿਸੇ ਘਰੇ ਕੋਈ ਪ੍ਰਾਹੁਣਾ ਆਇਆ ਹੁੰਦਾ, ਇੰਨਾ ਤਿਆਰ ਸ਼ਿਆਰ ਹੋ ਕੇ ਆਇਆ, ਬਿਲਕੁਲ ਸ਼ੱਕ ਨਹੀਂ ਪੈਂਦਾ ਵੀ ਇਹ ਜਿਹੜਾ ਵਾ ਇਹ ਸ਼ਾਤਰ ਚੋਰ ਆ। ਅਤੇ ਇਸ ਜਗ੍ਹਾ ਤੇ ਇੱਕ ਮੋਟਰਸਾਈਕਲ ਲੱਗਾ ਹੁੰਦਾ ਜਿਹੜਾ ਸਪਲੈਂਡਰ, ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੇ ਮੋਟਰਸਾਈਕਲ ਲੱਗਾ ਸੀ ਸਪਲੈਂਡਰ ਕਾਲੇ ਰੰਗ ਦਾ। ਅਤੇ ਉਹ ਜਿਹੜਾ ਸ਼ਖਸ ਆ ਇੱਧਰੋਂ ਆਉਂਦਾ ਪੱਲੀ ਸਾਈਡ ਤੋਂ ਅਤੇ ਉਧਰੋਂ ਆ ਕੇ ਇੱਕਦਮ ਇੱਥੇ ਚਾਬੀ ਲਾਉਂਦਾ। ਚਾਬੀ ਵੀ ਐਂ ਲਾਉਂਦਾ ਜਿਵੇਂ ਉਹਦਾ ਆਪ ਦਾ ਮੋਟਰਸਾਈਕਲ ਹੁੰਦਾ। ਬੜੇ ਤਰੀਕੇ ਦੇ ਨਾਲ ਚਾਬੀ ਲਾ ਕੇ ਅਤੇ ਮਿੰਟਾਂ ਵਿੱਚ ਹੀ ਜਿਹੜਾ ਕਿੱਕ ਮਾਰ ਕੇ ਜਦੋਂ ਬਿਲਕੁਲ ਸਾਹਮਣੇ ਗਲੀ ਚੋਂ ਨਿਕਲ ਜਾਂਦਾ। ਪਰ ਉਸ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ ਨੇ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇੱਕ ਵਾਰੀ ਕੈਮਰਾ ਵੀ ਦਿਖਾਦਾ। ਇਹ ਜਿਹੜਾ ਕੈਮਰਾ ਵਾ ਸੀਸੀਟੀਵੀ ਕੈਮਰੇ ਵਿੱਚ ਉਸ ਦੀ ਫੁਟੇਜ ਆ ਗਈ ਆ। ਅਤੇ ਸਭ ਤੋਂ ਵੱਡੀ ਗੱਲ ਇਸ ਚੋਰ ਦੀ ਇਹ ਆ ਵੀ ਉਸਨੇ ਬਿਲਕੁਲ ਕੋਈ ਮੂੰਹ ਤੇ ਕੱਪੜਾ ਨਹੀਂ ਬੰਨਿਆ, ਕਿਸੇ ਕਿਸਮ ਦਾ ਜਿਹੜਾ ਕਿ ਮੂੰਹ ਢੱਕਿਆ ਨਹੀਂ ਸੀ, ਬਿਲਕੁਲ ਜਿਹੜਾ ਚਿਹਰਾ ਉਹ ਸਾਫ਼ ਆ ਗਿਆ। ਭਾਈ ਜਤਿੰਦਰ ਸਾਡੇ ਨਾਲ ਹੈ, ਜਿਨ੍ਹਾਂ ਦਾ ਮੋਟਰਸਾਈਕਲ ਚੁੱਕਿਆ ਗਿਆ, ਗੱਲਬਾਤ ਕਰਾਂਗੇ। ਭਾਜੀ, ਕਿੰਨੇ ਵਜੇ ਦੀ ਘਟਨਾ ਹੋਈ ਹੈ, ਸਾਰੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕੀ ਵਾਪਰਿਆ ਕੀ ਤੁਹਾਡੇ ਨਾਲ?
12:15 ਵਜੇ ਦੀ ਸਰ ਜੀ, 12:15 ਵਜੇ ਦੀ ਘਟਨਾ ਜੇ। ਤੇ ਸਰ ਮੈਂ ਸਮੋਸੇ ਲੈ ਕੇ ਆਇਆ ਸੀ ਤੇ ਅੰਦਰ ਗਿਆ ਸੀ ਤੇ ਮਗਰੋਂ ਆਇਆ ਤੇ ਉਹ ਮੋਟਰਸਾਈਕਲ ਚਾਬੀ ਲਾ ਕੇ ਤੇ ਲੈ ਗਿਆ ਜੀ।
ਠੀਕ ਹੈ, ਘਰੇ ਪ੍ਰਾਹੁਣੇ ਆਏ ਸੀ, ਘਰੇ ਗੈਸਟ ਵਗੈਰਾ ਆਏ ਸੀ?
ਹਾਂਜੀ ਹਾਂਜੀ, ਗੈਸਟ ਆਏ ਸਾਡੇ ਘਰ, ਉਹਨਾਂ ਵਾਸਤੇ ਸਮਾਨ ਲੈਣ ਗਿਆ ਸੀ ਤੇ ਲੈ ਕੇ ਆਇਆ ਸੀ ਤੇ ਉਹ ਚਾਬੀ ਲਾਈ ਤੇ ਲੈ ਕੇ ਚਲਾ ਗਿਆ ਉਹ।
ਅੱਛਾ, ਤੇ ਕਿਹੜਾ ਮਾਡਲ ਦਾ ਮੋਟਰਸਾਈਕਲ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਮਾਡਲ ਕਿਹੜਾ, ਰੰਗ ਕਿਹੜਾ ਤੇ ਨੰਬਰ ਕੀ ਸੀ ਇਸ ਮੋਟਰਸਾਈਕਲ ਦਾ?
ਮੋਟਰਸਾਈਕਲ ਦਾ ਰੰਗ ਹੈਗਾ ਜੀ ਬਲੈਕ ਸਿਲਵਰ ਤੇ ਮਾਡਲ ਹੈਗਾ 2017 ਮਾਡਲ ਤੇ ਨੰਬਰ ਹੈਗਾ ਵਾ PB 02 DJ 5622।
ਤੇ ਮੈਨੂੰ ਦੱਸੋ ਵੀ ਪਹਿਲਾਂ ਵੀ ਕਦੀ ਇਸ ਗਲੀ ਵਿੱਚੋਂ ਕਦੀ ਕਿਸ ਤਰ੍ਹਾਂ ਦੀ ਵਾਰਦਾਤ ਹੋਈ ਆ, ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਪਹਿਲਾਂ ਕਦੀ ਹੋਇਆ ਕੋਈ?
ਨਹੀਂ ਸਰ, ਕਦੀ ਹੋਇਆ ਨਹੀਂ ਇਹ। ਅੱਜ ਤੋਂ 20-22 ਸਾਲ ਹੋ ਗਏ, ਸਾਨੂੰ ਕੋਈ ਗੱਲ ਇਹੋ ਜਿਹੀ ਹੋਈ ਨਹੀਂ ਜੀ, ਕੋਈ ਘਟਨਾ ਨਹੀਂ ਹੋਈ ਇਹੋ ਜਿਹੀ।
ਤੇ ਕਿਸ ਤਰ੍ਹਾਂ ਲੱਗਦਾ ਜਿਹੜਾ ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡਾ ਮੋਟਰਸਾਈਕਲ ਜਿਹੜਾ ਤੁਹਾਡੇ ਘਰ ਤੋਂ ਬਾਹਰ ਚੁੱਕਿਆ ਗਿਆ ਵਾ?
ਅਸੀਂ ਉਸੇ ਵੇਲੇ ਆਇਆ ਹੀ, ਹਾਲੀ ਚਾਬੀ ਲਾਈ, ਉਹਨੇ ਸਟਾਰਟ ਕੀਤਾ, ਨਾਲ ਹੀ ਉਸੇ ਵੇਲੇ ਵਾਈਫ ਨੂੰ ਪਤਾ ਲੱਗਾ ਤੇ ਅਸੀਂ ਮਗਰ ਭੱਜੇ ਤੇ ਨਿਕਲ ਗਿਆ ਲੈ ਕੇ ਉਹ।
ਮੇਰੇ ਉਸ ਤੋਂ ਵੀ ਉਹਦਾ ਪਿੱਛਾ ਕੀਤਾ ਚੋਰ ਦਾ ਫਿਰ ਤੁਸੀਂ?
ਹਾਂਜੀ ਸਰ, ਪਿੱਛਾ ਕੀਤਾ, ਬੈਕ ਉਹ ਗਲੀਆਂ ਤੱਕ ਗਏ ਐਂਡ ਤੇ ਜੀ ਜਾ ਕੇ ਸਾਰੇ ਕੈਮਰੇ ਵੀ ਚੈੱਕ ਕੀਤੇ ਹੋਏ ਆ ਤੇ ਸ਼ਕਲ ਆ ਰਹੀ ਬਸ ਉਹੀ ਧੁੰਦਲੀ ਜੀ ਉਹਦੀ।
ਅੱਛਾ, ਤੇ ਮੈਨੂੰ ਇਸ ਵੀ ਕੀ ਪਾਇਆ, ਕੱਪੜੇ ਕੀ ਪਾਏ ਨੇ, ਕਿਸ ਤਰ੍ਹਾਂ ਦੇ ਰੰਗ ਦੇ ਪਹਿਰਾਵਾ ਕੀ ਪਾਇਆ ਉਹਨੇ?
ਉਹਨੇ ਡੱਬੀਆਂ ਵਾਲੀ ਕਮੀਜ਼ ਉਹਦੀ ਤੇ ਉਹ ਨੀਲੀ ਜਿਹੀ ਪੈਂਟ ਆ ਤੇ ਵਾਈਟ ਜਿਹੇ ਬੂਟ ਉਹਦੇ ਤੇ ਕਾਲੇ ਰੰਗ ਦਾ ਪਟਕਾ ਸਿਰ ਤੇ।
ਤੇ ਕਿੰਨੀ ਕੁ ਉਮਰ ਲੱਗਦੀ, ਕੀ ਲੱਗਦਾ ਸਰਦਾਰ ਹੈ ਕਿ ਜਾਂ ਵੈਸੇ ਪਰਨਾ ਬੰਨਿਆ ਹੋਊ ਉਸ ਕੀ ਲੱਗਦਾ ਇਹ?
ਨਹੀਂ, ਵੈਸੇ ਹੀ ਪਰਨਾ ਲੱਗਦਾ ਵਾ, ਸਰਦਾਰ ਨਹੀਂ ਲੱਗ ਰਿਹਾ, ਦਾੜੀ ਕਟਿੰਗ ਉਹਦੀ ਬਿਲਕੁਲ ਨਾਲ ਹੀ ਉਹਦੇ।
ਤੇ ਮੈਨੂੰ ਇਸ ਤੋਂ ਹੋਰ ਵੀ ਜਿਹੜੀਆਂ ਸੀਸੀਟੀਵੀ ਫੋਟੋ ਸਾਹਮਣੇ ਆਈਆਂ ਨੇ, ਅਸੀਂ ਦੇਖਿਆ ਹੋਰ ਇੱਕ ਪਹਿਲਾਂ ਇਸ ਲਾਗੇ ਲਾਗੇ ਰਾਊਂਡ ਕਰ ਰਿਹਾ ਸੀ ਪਹਿਲਾਂ ਕਿ ਜਾਂ ਗਲੀਆਂ ਦੇਖ ਰਿਹਾ ਸੀ ਕਿੱਥੇ ਕੋਈ ਗਲੀ ਇਕਾਂਤ ਆ ਜਿੱਥੇ ਕੋਈ ਚੁੱਕਿਆ ਜਾਵੇ, ਜਿੱਥੇ ਘਰ ਲਾਗੇ ਹੈ ਕੋਈ ਨਹੀਂ, ਕੀ ਲੱਗਦਾ ਇਸ ਤਰ੍ਹਾਂ ਨੇ ਪਰ ਰਾਊਂਡ ਕੀਤਾ ਨਹੀਂ ਲਾਗੇ 'ਚ?
ਹਾਂਜੀ ਸਰ, ਇਦਾਂ ਦਾ ਰੌਂਡ ਕੀਤਾ ਉਹਨੇ, ਇਸੇ ਕਰਕੇ ਗਲੀਆਂ ਸਾਰੀਆਂ ਘੁੰਮ ਰਿਹਾ ਉਹ, ਸਾਰੇ ਕੈਮਰਿਆਂ 'ਚ ਦੇਖਿਆ, ਰੌਂਡ ਕਰਕੇ ਫੇਰ ਹੀ ਉਹ ਚਾਬੀ ਲਾ ਕੇ ਲੈ ਕੇ ਗਿਆ ਵਾ।
ਗਲੀਆਂ ਚੈੱਕ ਕਰਦਾ ਪਿਆ ਸੀ ਉਹ ਵੀ ਕਿੱਧਰ ਕਿੱਧਰ ਜਾਣੀ ਆ।
ਕਿੱਧਰ ਕਿੱਧਰ ਜਾਣਾ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਖਾਸ ਕਰਕੇ ਉਸ ਚੋਰ ਨੂੰ ਕੀ ਲੱਗਦਾ ਤੁਹਾਡੇ ਪਿੰਡ ਦਾ, ਇਲਾਕੇ ਦਾ ਕਿ ਜਾਂ ਕਿਤੇ ਬਾਹਰ ਦਾ ਲੱਗਦਾ? ਕੋਈ ਸ਼ੱਕ ਪਛਾਣ ਆਈ ਕਿਤੇ ਕਿਸੇ ਕਿ ਨਹੀਂ ਆਈ?
ਨਹੀਂ ਸਰ, ਪਛਾਣ ਨਹੀਂ ਕੋਈ ਜੀ ਆਈ। ਸਾਰਿਆਂ ਦੋ ਤਿੰਨਾਂ ਨੂੰ ਪੁੱਛਿਆ, ਬਾਹਰ ਦੇ ਕੁਛ ਲੱਗ ਰਿਹਾ, ਇੱਧਰ ਦਾ ਲੱਗ ਨਹੀਂ ਰਿਹਾ ਜੀ।
ਇੱਕ ਵਾਰ ਤੁਹਾਨੂੰ ਘਰ ਵੀ ਦਿਖਾ ਲਾਂ। ਬਿਲਕੁਲ ਤੁਸੀਂ ਦੇਖ ਸਕਦੇ ਹੋ ਇਹ ਘਰ ਆ ਅਤੇ ਜਤਿੰਦਰ ਸਿੰਘ ਦਾ ਘਰ ਬਿਲਕੁਲ ਬਾਹਰੇ ਬਾਹਰ ਹੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬਿਲਕੁਲ ਮੋਟਰਸਾਈਕਲ ਆਇਆ ਸੀ, ਪਰ ਘਰਾਂ ਦੇ ਬਾਹਰ ਵੀ ਹੁਣ ਮੋਟਰਸਾਈਕਲ ਸੇਵ ਨਹੀਂ ਆ, ਕਿਉਂਕਿ ਚੋਰ ਤੁਹਾਡੇ ਘਰਾਂ ਤੱਕ ਪਹੁੰਚ ਗਏ ਨੇ। ਇਸ ਤਰ੍ਹਾਂ ਦੀ ਵੱਡੀਆਂ ਜਿਹੜੀਆਂ ਚੋਰੀ ਨੂੰ ਅੰਜਾਮ ਦੇ ਰਹੇ ਨੇ। ਪਤਾ ਨਹੀਂ ਇਹ ਜਿਹੜਾ ਚੋਰ ਆ, ਤੁਸੀਂ ਦੇਖ ਸਕਦੇ ਹੋ ਜਿਹਦਾ ਹੁਲੀਆ, ਇਸ ਨੂੰ ਚੰਗੀ ਤਰ੍ਹਾਂ ਪਛਾਣ ਜੋ, ਕਿਉਂਕਿ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ ਵਾ। ਪਤਾ ਨਹੀਂ ਇਹਨੇ ਹੋਰ ਕਿੰਨੇ ਕੁ ਮੋਟਰਸਾਈਕਲ ਇਸ ਤਰ੍ਹਾਂ ਜਿਹੜੇ ਉਹ ਚੋਰੀ ਕੀਤੇ ਹੋਣਗੇ। ਤੇ ਮੈਨੂੰ ਇਹ ਦੱਸੋ ਵੀ ਤੁਸੀਂ ਕੰਮ ਕੀ ਕਰਦੇ ਹੋ, ਕਿੰਨੀ ਮਿਹਨਤ ਨਾਲ ਪੈਸੇ ਜੋੜ ਕੇ ਜਾਂ ਇਹ ਮੋਟਰਸਾਈਕਲ ਲਿਆ ਸੀ, ਕਿਸ ਤਰ੍ਹਾਂ ਕਾਰੋਬਾਰ ਕਰਦੇ ਹੋ ਆਪਣਾ?
ਹਾਂਜੀ ਸਰ, ਕਾਰਪੈਂਟਰ ਦਾ ਕੰਮ ਕਰਦਾ ਮੈਂ, ਦਿਹਾੜੀਆਂ ਲਾਉਣ ਡੇ ਹਾਂ ਅਤੇ ਬਸ ਮਿਹਨਤ ਕਰਕੇ ਹੀ ਲਏ ਹੋਏ ਸੀ ਚੀਜ਼ਾਂ।
ਕੀ ਲੱਗਦਾ ਹੁਣ ਤੁਹਾਡੇ ਕੋਲ ਫੇਰ ਵਾਪਸ ਮੋਟਰਸਾਈਕਲ ਲਿਆ ਜਾਊਗਾ, ਇਸ ਤਰ੍ਹਾਂ ਦਾ ਨਵਾਂ ਮਾਡਲ ਨਹੀਂ ਲਿਆ?
ਸਰ ਹਾਲੀ ਕਿੱਥੇ ਲਿਆ ਜਾਣਾ, ਹੁਣ ਦੇਖਾਂਗੇ ਫਿਰ ਕੀ ਕਰਨਾ ਅੱਗੇ।
ਪੁਲਿਸ ਨੂੰ ਰਿਪੋਰਟ ਦਰਜ ਕਰਾਈ ਹੈ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਪੁਲਿਸ ਵਾਲਿਆਂ ਨੇ ਰਿਪੋਰਟ ਲੈ ਲਈ, ਦਰਜ ਕਰ ਲਈ ਹੋਈ ਆ ਅਤੇ ਉਹ ਕਹਿੰਦੇ ਕੋਈ ਨਹੀਂ ਦੱਸ ਦਾਂਗੇ ਤੁਹਾਨੂੰ ਜਦੋਂ ਵੀ ਮਤਲਬ ਸਬੂਤ ਮਿਲਿਆ ਕੋਈ ਤਾਂ ਆਪਾਂ।
ਕੀ ਲੱਗਦਾ ਤੁਹਾਨੂੰ ਉਮੀਦ ਹੈਗੀ ਹੈ ਵੀ ਤੁਹਾਡਾ ਮੋਟਰਸਾਈਕਲ ਵਾਪਸ ਮਿਲ ਜਾਏਗਾ?
ਸਰ ਪਤਾ ਨਹੀਂ, ਲੱਗਦਾ ਨਹੀਂ ਉਮੀਦ ਵੀ ਮੋਟਰਸਾਈਕਲ ਮਿਲੇਗਾ, ਬਾਕੀ ਫੇਰ ਵੀ ਚਲੋ ਮਹਾਰਾਜ ਦੀ ਕਿਰਪਾ ਹੋ ਜਾਏ ਤਾਂ ਮਿਲ ਵੀ ਸਕਦਾ।
ਬਿਲਕੁਲ। ਮੈਨੂੰ ਇਸ ਤੋਂ ਵੀ ਸਾਡੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਆਪਣਾ ਤੁਸੀਂ ਪਤਾ ਜਾਂ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰ ਦਿਓ, ਸ਼ਾਇਦ ਤੁਹਾਨੂੰ ਕੋਈ ਇਤਲਾਹ ਮਿਲ ਜੇ, ਕੋਈ ਮੋਟਰਸਾਈਕਲ ਤੁਹਾਡਾ ਵੇਖ ਲੇ ਜਾਂ ਕੋਈ ਜਿਹੜਾ ਚੋਰ ਆ ਉਸ ਨੂੰ ਕੋਈ ਪਛਾਣ ਜਾਵੇ, ਕਿੱਥੇ ਤੁਹਾਨੂੰ ਰਾਬਤਾ ਕਰਨਾ?
ਠੀਕ ਸਰ ਜੀ, ਮੋਟਰਸਾਈਕਲ ਦਾ ਨੰਬਰ ਹੈਗਾ ਜੇ PB 02 DJ 5622 number ਜੇ ਅਤੇ 2017 ਮਾਡਲ ਜੇ, ਨਾਂ ਜਤਿੰਦਰ ਸਿੰਘ ਮੇਰਾ ਅਤੇ ਮੋਬਾਇਲ ਨੰਬਰ ਹੈਗਾ 9814107630।
ਇੱਕ ਇੱਥੇ ਰਿਪੀਟ ਕਰ ਦਿਓ ਮੋਬਾਈਲ ਨੰਬਰ।
9814107630 ਨੰਬਰ ਜੇ ਜੀ।
ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਦੂਸਰੇ ਭਾਈ ਸਾਹਿਬ ਨਾਲ ਗੱਲ ਕਰਦੇ ਹਾਂ। ਭਾਈ ਸਾਹਿਬ, ਤੁਸੀਂ ਰਿਸ਼ਤੇਦਾਰ ਭੈਣ ਭਰਾ ਜਿਹੜੇ ਪ੍ਰਾਹੁਣੇ ਆਏ ਜੀ ਨਾਲ?
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਅਸੀਂ
ਤੇ ਤੁਸੀਂ ਦੇਖਿਆ ਉਹ ਭੱਜੇ ਹੋ ਮਗਰ ਚੋਰਾਂ ਦੇ ਕਿਸੇ ਤਰ੍ਹਾਂ?
ਨਹੀਂ, ਮੈਂ ਨਾ ਥੋੜ੍ਹਾ ਟਾਈਮ ਬਾਹਰ ਆਇਆ, ਮਾਸੜ ਜੀ ਹੁਣੀ ਭੱਜੇ ਸੀ ਮਗਰ, ਪਰ ਉਹ ਕਾਬੂ ਨਹੀਂ ਆਇਆ, ਭੱਜ ਚੁੱਕਾ ਸੀ ਉਦੋਂ ਤੱਕ। ਹਾਂਜੀ।
ਪਰ ਕੀ ਲੱਗਦਾ ਨਹੀਂ ਇਹ ਚੋਰਾਂ ਦੀ ਇੰਨੀ ਦਲੇਰੀ ਆ, ਇੰਨੀ ਹਿੰਮਤ ਵੱਧ ਗਈ ਉਹਨਾਂ ਦੀ, ਘਰਾਂ ਦੇ ਬਾਹਰੋਂ ਮੋਟਰਸਾਈਕਲ ਚੁੱਕ ਕੇ ਲੈ ਗਏ ਨੇ ਉਹ?
ਨਹੀਂ, ਦਲੇਰੀ ਤਾਂ ਹੈਗੀ ਆ ਜੀ, ਫੇਰ ਹੀ ਕੋਈ ਚੁੱਕ ਸਕਦਾ, ਉੱਦਾਂ ਕੌਣ ਚਾਬੀ ਲਾ ਸਕਦਾ ਕਿਸੇ ਮੋਟਰਸਾਈਕਲ ਨੂੰ। ਇਹ ਸਾਰੇ ਰਲੇ ਮਿਲੇ ਭੁਗਤ ਆ, ਇੱਕ ਦੂਜੇ ਨੂੰ ਜਾਣਦੇ ਆ, ਫੋਨ 'ਤੇ ਗੱਲਬਾਤ ਕਰਕੇ ਫੇਰ ਇਹ ਭੱਜ ਚੁੱਕਦੇ ਆ। ਉਹ ਪਹਿਲਾਂ ਮੁਹੱਲੇ 'ਚ ਪਤਾ ਕਰਦੇ ਕਿਹੜੇ ਬੰਦੇ ਦਾ ਮੋਟਰਸਾਈਕਲ ਲੱਗਾ, ਫਿਰ ਆਪਣੇ ਯਾਰ ਦੋਸਤ ਸੱਦਦੇ, ਫੇਰ ਹੀ ਚੋਰੀ ਕਰਾਉਂਦੇ ਆ। ਪਿੰਡ ਦਾ ਬੰਦਾ ਚੋਰੀ ਕਰੂਗਾ ਉਸ ਵੇਲੇ ਫੜਿਆ ਜਾਂਦਾ ਵਾ। ਇਹ ਆਪਣੇ ਯਾਰ ਦੋਸਤਾਂ ਕੋਲ ਚੋਰੀ ਕਰਾਉਂਦੇ ਆ ਜੀ। ਆਪ ਡਰਦੇ ਆ ਚੋਰੀ ਕਰਨ ਤੋਂ ਵੀ, ਆਪ ਪਛਾਣ ਹੁੰਦੀ ਹਰ ਮੁਹੱਲੇ ਵਾਲੇ ਦੀ, ਇਸ ਕਰਕੇ।
ਪਰ ਅਸੀਂ ਦੇਖਿਆ ਜਿਵੇਂ ਉਹ ਇਕੱਲਾ ਆਇਆ ਤੇ ਇਕੱਲਾ ਹੀ ਉਹ ਚੋਰੀ ਨੂੰ ਅੰਜਾਮ ਦੇ ਗਿਆ ਵਾ। ਇਸ ਗਲੀ 'ਚੋਂ ਹੁੰਦਾ ਪਿਛਲੀ 'ਚੋਂ ਇੱਥੋਂ ਨਿਕਲਦਾ ਨਿਕਲਦਾ ਜਿਵੇਂ ਅਸੀਂ ਦੇਖਿਆ ਗਲੀ ਵਿੱਚ ਕੋਈ ਨਹੀਂ ਸੀ, ਭਾਈ ਸਾਹਿਬ ਅੰਦਰ ਬੈਠੇ ਸੀ, ਦਰਵਾਜ਼ਾ ਬੰਦ ਸੀ, ਗਲੀ ਸੁੰਨਸਾਨ ਸੀ, ਦੁਪਹਿਰ ਦਾ ਸਮਾਂ ਸੀ, ਸਾਰੇ ਆਪਣੇ ਘਰਾਂ ਵਿੱਚ ਸੀ। ਕੀ ਲੱਗਦਾ ਇਹ ਗਲੀਆਂ ਵੇਖਦੇ ਨੇ ਜਿੱਥੇ ਕੋਈ ਸੁੰਨਸਾਨ ਪਈ ਹੋਵੇ, ਗਲੀਆਂ ਵਿੱਚ ਕੋਈ ਨਾ ਹੋਵੇ, ਉੱਥੇ ਘਟਨਾ ਨੂੰ ਅੰਜਾਮ ਦਿੰਦੇ ਨੇ?
ਇਹ ਭੀੜ ਇਲਾਕੇ 'ਚ ਵੀ ਅੰਜਾਮ ਦੇ ਸਕਦੇ, ਇਹਨਾਂ ਨੂੰ ਕੋਈ ਪਤਾ ਥੋੜ੍ਹੀ ਜੀ ਕਿੱਥੇ ਅੰਜਾਮ ਦੇ ਦੇਣ। ਇਹ ਬਸ ਮੌਕਾ ਮਿਲਿਆ, ਜਦੋਂ ਮੌਕਾ ਮਿਲਿਆ ਉਸੇ ਵੇਲੇ ਫਰਾਰ ਹੋ ਜਾਂਦੇ ਚੀਜ਼ ਖੋਹ ਕੇ।
ਕੀ ਅਪੀਲ ਕੀ ਕਰਨਾ ਚਾਹੋਗੇ ਦਰਸ਼ਕਾਂ ਨੂੰ, ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੋਗੇ ਹੁਣ ਤੱਕ?
ਅਪੀਲ ਇਹੋ ਜਿਹੀ, ਇਹੋ ਜਿਹਾ ਬੰਦਾ ਜਿੱਥੇ ਮਿਲਦਾ ਇਹਨੂੰ ਫੜੋ, ਇਹਦਾ ਜੋ ਕਾਰਵਾਈ ਬਣਦੀ ਕਰੋ ਇਹਨਾਂ 'ਤੇ। ਬਾਕੀ ਪੁਲਿਸ ਪ੍ਰਸ਼ਾਸਨ ਵੀ ਲੱਗਾ, ਉਹਨਾਂ ਨੂੰ ਦਿੱਤੀਆਂ ਵਾ, ਅਸੀਂ FIR ਦਰਜ ਕਰਾਈ ਆ, ਉਹ ਵੀ ਲੱਗੇ ਆਪਣੀ ਤਰ੍ਹਾਂ।
ਠੀਕ ਹੈ ਜੀ।
ਬਾਕੀ
ਜਤਿੰਦਰ ਭਾਈ, ਤੁਹਾਡੇ ਕੋਲ ਹੁਣ ਸਿਰਫ ਲੱਗਦਾ ਚਾਬੀ ਰਹਿ ਗਈ ਹੈ ਮੋਟਰਸਾਈਕਲ ਦੀ, ਇੱਕ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਹਾਂਜੀ, ਚਾਬੀ ਰਹਿ ਗਈ।
ਤੁਸੀਂ ਦੇਖ ਸਕਦੇ ਹੋ ਬੜੀ ਮਿਹਨਤ ਦੇ ਨਾਲ ਮੋਟਰਸਾਈਕਲ ਲਿਆ ਸੀ, ਪਰ ਭਾਈ ਸਾਹਿਬ ਕੋਲ ਕੱਲੀ ਚਾਬੀ ਰਹਿ ਗਈ ਆ, ਮੋਟਰਸਾਈਕਲ ਉਹ ਜਿਹੜਾ ਚੋਰ ਆ ਉਹ ਨੌਜਵਾਨ ਲੈ ਗਿਆ। ਪਰ ਕੀ ਲੱਗਦਾ ਨੀ ਜਤਿੰਦਰ ਜੀ, ਅਸਲ ਮਾਲਕ ਤੁਸੀਂ ਇਹ ਮੋਟਰਸਾਈਕਲ ਦੇ, ਪਰ ਜਿੱਦਾਂ ਉਹਨੇ ਬੜੀ ਸਫਾਈ ਦੇ ਨਾਲ ਚਾਬੀ ਲਾਈ, ਐ ਲੱਗਦਾ ਜਿਵੇਂ ਉਹ ਆਪਦਾ ਮੋਟਰਸਾਈਕਲ ਲੈ ਗਿਆ ਵਾ।
ਹਾਂਜੀ ਸਰ, ਲੱਗਦਾ ਇੱਦਾਂ ਵੀ ਜਿੱਦਾਂ ਆਪਣਾ ਹੀ ਲੈ ਕੇ ਗਿਆ, ਬੜੇ ਪਿਆਰ ਨਾਲ ਚਾਬੀ ਲਾ ਕੇ ਤੇ ਸਟਾਰਟ ਕਰਕੇ ਹੋ ਗਿਆ ਜੀ। ਚਾਬੀਆਂ ਪਤਾ ਨਹੀਂ ਕਿੱਥੋਂ ਤਿਆਰ ਹੋਈਆਂ ਇਹਨਾਂ ਕੋਲ, ਪਤਾ ਨਹੀਂ ਇੱਕ ਇੱਕ ਚਾਰ ਆ, ਕਿਹੜੀ ਲੱਗੀ ਪਹਿਲੀ ਲੱਗੀ, ਪਹਿਲੀ ਨਾਲ ਲੈ ਕੇ ਗਾਂਹ ਗਏ ਉਹ।
ਕੀ ਲੱਗਦਾ ਜਿਵੇਂ ਇਹੋ ਜਿਹੇ ਬੰਦੇ ਜਿਹੜੇ ਸ਼ਾਤਰ ਨੇ, ਅਸੀਂ ਦੇਖਿਆ ਧਾਰਮਿਕ ਸਥਾਨ ਹੋ ਗਏ, ਚਾਹੇ ਗੁਰਦੁਆਰਾ ਸਾਹਿਬ ਆ ਚਾਹੇ ਸ਼ਹੀਦਾਂ ਸਾਹਿਬ ਆ, ਇਸ ਤਰ੍ਹਾਂ ਦੀ ਚੀਜ਼ਾਂ ਨੂੰ ਬੜੇ ਅੰਜਾਮ ਦਿੰਦੇ ਨੇ। ਕੀ ਲੱਗਦਾ ਅਸੀਂ ਦੇਖਿਆ ਤੁਹਾਡੇ ਗੁਰਦੁਆਰਾ ਸਾਹਿਬ ਵਿੱਚ ਲਾਗੇ ਪ੍ਰੋਗਰਾਮ ਆ, ਸ਼ਾਇਦ ਉੱਥੇ ਵੀ ਇਸ ਤਰ੍ਹਾਂ ਜਿਵੇਂ ਤੁਰਿਆ ਫਿਰਦਾ ਜੇ, ਉੱਥੇ ਵੀ ਕਿਤੇ ਘਟਨਾ ਕਰ ਸਕਦੇ ਇੰਤਜ਼ਾਮ ਇਹ?
ਹਾਂਜੀ ਸਰ, ਕਰ ਸਕਦਾ ਸੀ, ਉਹਨੂੰ ਜੇ ਨਜ਼ਰ ਆ ਜਾਂਦਾ ਫਿਰ ਉੱਥੇ ਵੀ ਉਹਨੇ ਕਰ ਦੇਣਾ ਸੀ। ਉਹਨੂੰ ਬਸ ਇੱਧਰ ਕੋਈ ਗਲੀ 'ਚ ਨਜ਼ਰ ਨਹੀਂ ਆਇਆ ਤੇ ਉਹਨੇ ਫਿਰ ਇੱਧਰਲੇ ਬੰਨੇ ਕਰਤੀ, ਫਿਰਦਾ ਤੇ ਗੁਰਦੁਆਰੇ ਵਾਲੀ ਸਾਈਡ 'ਤੇ ਰਿਹਾ ਉਹ ਪਹਿਲਾਂ। ਹਾਂਜੀ।
ਕਹਿੰਦੇ ਫੋਨ ਵੀ ਕੀਤਾ ਸੀ, ਕਿਸੇ ਨਾਲ ਗੱਲਬਾਤ ਹੋ ਰਹੀ ਹੈ ਫੋਨ ਵੀਡੀਓ ਤੇ?
ਫੋਨ ਪਤਾ ਨਹੀਂ ਕਿਸੇ ਨਾਲ ਕਰਦਾ, ਫੋਨ ਉਹਨੇ ਲਾਇਆ ਹੋਇਆ, ਸਾਡੀ ਗੱਲ ਵੀ ਕੀਤੀ, ਕਰਦਾ ਆ ਰਿਹਾ ਹੋਏ ਕਿਸੇ ਨਾਲ।
ਬਿਲਕੁਲ, ਤੁਸੀਂ ਦੇਖਿਆ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ, ਸਰਦਾਰ ਜਤਿੰਦਰ ਸਿੰਘ ਜਿਹੜੇ ਕਿ ਮਾਲਕ ਨੇ, ਉਹਨਾਂ ਨਾਲ ਦੱਸਿਆ ਵੀ ਕਿਸ ਤਰ੍ਹਾਂ ਘਟਨਾ ਨੂੰ ਅੰਜਾਮ ਦਿੱਤਾ ਹੋਇਆ। ਪਰ ਉਸ ਤੋਂ ਪਹਿਲਾਂ ਉਹਨਾਂ ਦੇ ਜਿਹੜੀ ਧਰਮ ਪਤਨੀ ਨੇ, ਉਹਨਾਂ ਨੇ ਜ਼ਰੂਰ ਉਸ ਸ਼ਖਸ ਨੂੰ ਬੜੇ ਗੌਰ ਦੇ ਨਾਲ ਤਰੀਕੇ ਨਾਲ ਦੇਖਿਆ, ਕਿਉਂਕਿ ਜਦੋਂ ਆਵਾਜ਼ ਆਉਂਦੀ ਆ ਮੋਟਰਸਾਈਕਲ ਸਟਾਰਟ ਕਰਨ ਦੀ, ਉਸ ਤੋਂ ਬਾਅਦ ਨਾਲੇ ਹੀ ਇਹਨਾਂ ਨੇ ਜਦੋਂ ਰੌਲਾ ਪਾਇਆ ਤੇ ਉਹਨੇ ਸ਼ਖਸ ਨੇ ਪਿੱਛੇ ਮੁੜ ਕੇ ਵੇਖਿਆ ਵਾ। ਉਹਨਾਂ ਦੇ ਧਰਮ ਪਤਨੀ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਕੀ ਘਟਨਾ ਸਾਰੀ ਤੁਸੀਂ ਵੇਖੀ ਆ, ਕਿ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮੈਂ ਫਟਾਫਟ ਗੇਟ ਖੋਲ੍ਹਿਆ, ਜੋ ਗੇਟ ਖੋਲ੍ਹ ਕੇ ਤੇ ਵੇਖਿਆ ਤੇ ਮੋਟਰਸਾਈਕਲ ਗਾਂਹ ਲੈ ਕੇ ਚਲ ਗਿਆ ਤੇ ਉਹ ਦੁਕਾਨਾਂ ਲਾਗੇ ਮੋੜ ਕੱਟ ਕੇ ਉਹਨੇ ਵੇਖਿਆ ਵਾ ਵੀ ਇਹਨਾਂ ਨੇ ਮੈਨੂੰ ਵੇਖ ਲਿਆ ਵਾ ਤੇ ਫਿਰ ਉਹ ਭਜਾ ਕੇ ਲੈ ਗਿਆ ਵਾ, ਮੋਟਰਸਾਈਕਲ ਭਜਾ ਕੇ ਲੈ ਗਿਆ ਵਾ।
ਤੇ ਮੈਨੂੰ ਇਹ ਦੱਸੋ ਵੀ ਤੁਸੀਂ ਕਦੀ ਇਸ ਤਰ੍ਹਾਂ ਦਾ ਸ਼ਖਸ ਪਹਿਲੋਂ ਕਦੀ ਆਪਣੇ ਪਿੰਡ 'ਚ ਵੇਖਿਆ, ਤੁਹਾਡੇ ਪਿੰਡ ਦਾ ਲੱਗਦਾ ਕਿ ਜਾਂ ਕਦੀ ਨਹੀਂ ਦੇਖਿਆ ਚੀਜ਼ਾਂ ਜਿਹੜੀ ਵਾ?
ਨਹੀਂ, ਵੇਖਿਆ ਹੀ ਨਹੀਂ ਆਪਾਂ, ਕਦੇ ਧਿਆਨ ਹੀ ਨਹੀਂ ਜੋ ਦਿੱਤਾ, ਬਾਹਰ ਹੀ ਨਹੀਂ ਕਦੀ ਨਿਕਲੇ ਤੇ ਵੇਖਣਾ ਕੀ, ਇੱਥੇ ਬੈਠੇ ਰਹੀਦਾ ਬਸ, ਆਪਣੇ ਕੰਮ ਕਰਦੇ ਰਹੀਦਾ ਵਾ, ਧਿਆਨ ਹੀ ਨਹੀਂ ਕਦੀ ਦਿੱਤਾ ਵੀ।
ਅਸੀਂ ਦੇਖਿਆ ਤੁਸੀਂ ਵੀ ਮਿਹਨਤ ਕਰਦੇ ਹੋ, ਸੂਟ ਵਗੈਰਾ ਸੀਂਦੇ ਹੋ, ਭਾਈ ਸਾਹਿਬ ਵੀ ਮਿਹਨਤ ਕਰਦੇ ਨੇ, ਪਰ ਉਹ ਇਸ ਤਰ੍ਹਾਂ ਚੋਰੀ ਦੀਆਂ ਅੰਜਾਮ ਜਿਹੜੀਆਂ ਵਾਰਦਾਤਾਂ ਹੋ ਜਾਂਦੀਆਂ ਨੇ, ਕਿੰਨਾ ਕੁ ਹਿਸਾਬ ਦਾ ਘਾਟਾ ਧੱਕਾ ਲੱਗ ਗਿਆ ਵੀ ਯਾਰ ਜ਼ਿੰਦਗੀ 'ਚ ਬੜੀ ਮੁਸ਼ਕਿਲ ਪੈਸੇ ਪੈਸੇ ਜੋੜ ਜੋੜ ਕੇ ਮਸਾਂ ਮੋਟਰਸਾਈਕਲ ਲਿਆ ਸੀ, ਕੀ ਕਹਿਣਾ ਚਾਹੋਗੇ?
ਉਹ ਵੀ ਤੁਹਾਨੂੰ ਪਤਾ ਮਿਹਨਤ ਕਰਕੇ ਹੀ ਆ, ਤੁਹਾਨੂੰ ਪਤਾ ਲੈ ਕੇ ਦਿੱਤਾ ਸੀ ਬੱਚੇ ਨੂੰ ਤੇ ਚਲੋ ਉਹੀ ਗੱਲ ਕਿ ਵੀ ਪਤਾ ਨਹੀਂ ਲੱਗਾ, ਸਮਝ ਨਹੀਂ ਲੱਗੀ ਸਾਨੂੰ ਆਪ ਤੇ। ਅੱਗੇ ਵੀ ਗੱਡੀਆਂ ਖਲੋਂਦੀਆਂ ਹੀ ਸੀ ਤੇ ਮਿਹਨਤ ਦੇ ਨਾਲ ਹੀ ਚਲੋ ਚੀਜ਼ ਲਈ ਜਾਂਦੀ ਤੇ ਮਿਹਨਤ ਕਰਕੇ ਹੀ ਲਈ ਸੀ। ਹੁਣ ਪਤਾ ਨਹੀਂ ਜੋ ਕੀ ਬਣਦਾ, ਹੁਣ ਮਿਲਦੀ ਕਿ ਨਹੀਂ ਮਿਲਦੀ ਹੁਣ।
ਕਿ ਲੱਗਦਾ ਨਹੀਂ ਹੁਣ ਘਰਾਂ ਦੇ ਬਾਹਰ ਵੀ ਮੋਟਰਸਾਈਕਲ ਸੇਫ ਨਹੀਂ ਆ? ਅਸੀਂ ਦੇਖਿਆ ਸੀ ਅੱਗੇ ਬਾਜ਼ਾਰਾਂ ਚੁੱਕੇ ਜਾਂਦੇ ਸੀ, ਹੁਣ ਤੇ ਘਰ ਦੇ ਬਾਹਰੋਂ ਚੁੱਕੇ ਗਏ ਨੇ ਮੋਟਰਸਾਈਕਲ।
ਹਾਂਜੀ, ਇਹ ਤੇ ਜ਼ਰੂਰ ਬੈਠੇ ਰਹੀਦਾ ਉੱਥੇ, ਕੋਈ ਗੱਲ ਹੀ ਨਹੀਂ ਆ। ਡੇਲੀ ਸਾਰੇ ਭੈਣ ਭਰਾ ਆਉਂਦੇ ਆ, ਮੋਟਰਸਾਈਕਲ ਬਾਹਰ ਹੀ ਲੱਗਦੇ ਆ, ਪਰ ਇਹ ਥੋੜ੍ਹੀ ਪਤਾ ਵਾ ਕਿ ਮੋਟਰਸਾਈਕਲ ਚਲੀ ਜਾਣਾ। ਤੇ ਆਏ ਆ, ਲਾ ਕੇ ਲਾਇਆ ਹੀ ਆ ਤੇ ਬਸ ਕੋਈ ਨਾ ਕੋਈ ਲੈ ਗਿਆ ਆਣ ਕੇ ਫੜ ਕੇ।
ਹੁਣ।
ਕਿੱਥੋਂ ਆਏ ਸੀ ਇਹ?
ਹਾਂਜੀ।
ਆਏ ਕਿੱਥੋਂ ਸੀ ਭਾਈ ਸਾਹਿਬ ਮੋਟਰਸਾਈਕਲ ਲੈ ਕੇ?
ਇਹ ਤੇ ਦੁਕਾਨ ਤੇ ਗਏ ਸੀ, ਸਮੋਸੇ ਲੈਣ ਹੀ ਗਏ ਸੀ ਦੁਕਾਨ ਤੇ, ਤੇ ਬਸ ਲਿਆ ਕੇ ਮੋਟਰਸਾਈਕਲ ਲਾਇਆ ਤੇ ਅੰਦਰ ਆਏ ਆ ਤੇ ਮੈਂ ਵੇਖ ਲਿਆ ਇੱਕਦਮ ਮੈਨੂੰ ਆਵਾਜ਼ ਆਈ ਮੋਟਰਸਾਈਕਲ ਦੀ ਤੇ ਮੈਂ ਫਟਾਫਟ ਗੇਟ ਖੋਲ੍ਹਿਆ ਤੇ ਹੁਣ ਚਨੂੰ ਉਹ ਲੈ ਕੇ ਭੱਜ ਗਿਆ ਸੀ। ਮਗਰ ਭੱਜੇ ਆ ਪਰ ਪਤਾ ਨਹੀਂ ਲੱਗਾ ਕਿੱਧਰ ਨੂੰ ਚਲ ਗਿਆ ਵਾ।
ਜਦੋਂ ਤੁਸੀਂ ਰੌਲਾ ਪਾਇਆ ਜਾਂ ਉਹ ਸ਼ਖਸ ਨੇ, ਜਿਹੜਾ ਚੋਰ ਸੀ, ਉਹਨੇ ਪਿੱਛੇ ਮੁੜ ਕੇ ਤੁਹਾਡੇ ਵੱਲ ਵੇਖਿਆ ਵੀ ਮੇਰਾ ਪਿੱਛਾ ਕਰ ਰਹੇ ਨੇ ਜਾਂ ਮੇਰਾ ਵੇਖ ਰਹੇ ਨੇ?
ਹਾਂਜੀ, ਵੇਖਿਆ ਜ਼ਰੂਰ, ਉਹਨਾਂ ਨੇ ਵੇਖਿਆ ਜੋ। ਹਾਂਜੀ, ਉਹਨਾਂ ਵੇਖਿਆ ਜਦੋਂ ਮੈਂ ਗੇਟ ਖੋਲ੍ਹ ਲਿਆ, ਉਹ ਵੇਖ ਕੇ ਆਰਾਮ ਨਾਲ ਫਿਰ ਉਹਨੇ ਮੋਟਰਸਾਈਕਲ ਖੜਿਆ ਅੱਗੋਂ। ਮੋੜ ਕੱਟਿਆ ਗਿਆ ਸੀ ਦੁਕਾਨ ਲਾਗੇ, ਪਰ ਵੇਖ ਕੇ ਤਾਂ ਉਹਨਾਂ ਨੇ ਫਿਰ ਗਾਂਹ ਖੜਿਆ ਵਾ। ਹਾਂਜੀ।
ਕੀ ਅਪੀਲ ਕਰਨਾ ਚਾਹੋਗੇ ਦਰਸ਼ਕਾਂ ਨੂੰ? ਸ਼ਾਇਦ ਤੁਹਾਡਾ ਮੋਟਰਸਾਈਕਲ, ਆਪਣੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਜੇਕਰ ਕੋਈ ਮੋਟਰਸਾਈਕਲ ਵੇਖਦਾ ਵਾ ਜਾਂ ਇਹ ਸ਼ਖਸ ਵੇਖਦਾ ਵਾ, ਕਿੱਥੇ ਰਾਬਤਾ ਕਰਨ? ਕਿਉਂਕਿ ਹਰ ਕੋਈ, ਮੈਂ ਜਿਵੇਂ ਦੱਸਿਆ, ਤੁਸੀਂ ਗੱਲ ਕੀਤੀ ਹੈ ਵੀ ਬੜੀ ਮਿਹਨਤ ਨਾਲ ਹਰ ਚੀਜ਼ਾਂ ਬਣਾਉਂਦੇ ਨੇ, ਪਰ ਇਹ ਜਿਹੜੇ ਚੋਰ ਆਉਂਦੇ ਨੇ ਇਹਨਾਂ ਨੂੰ ਕਿਸੇ ਨਾਲ ਨਹੀਂ ਚੀਜ਼ ਹੁੰਦੀ ਵੀ ਮਿਹਨਤ ਕਰਦਾ ਜਾਂ ਕਿਸ ਤਰ੍ਹਾਂ ਕਰਦਾ, ਇਹ ਤਾਂ ਆਪਣੀਆਂ ਵਾਰਦਾਤਾਂ ਨੂੰ ਕਰਕੇ ਗਾਂਹ ਚੱਲ ਜਾਂਦੇ ਨੇ।
ਹਾਂਜੀ, ਮੈਂ ਤਾਂ ਬਸ ਇਹੀ ਕਹੂੰਗੀ ਵੀ ਚਲੋ ਜਿਸ ਕਿਸੇ ਭੈਣ ਭਰਾ ਨੂੰ ਪਤਾ ਲੱਗਦਾ ਵਾ ਤੇ ਉਹ ਮਤਲਬ ਪੁਰਾਣੇ ਮਹਿਲ ਸਰਦਾਰਾਂ ਦੇ ਕਾਲੇ ਪਿੰਡ ਤੇ ਉੱਥੇ ਮਤਲਬ ਦੱਸ ਸਕਦੇ ਆ, ਪੁਰਾਣੇ ਮਹਿਲ ਆ।
ਪੁਰਾਣੇ ਮਹਿਲ।
ਹਾਂਜੀ।
ਤੇ ਹੁਲੀਆ ਕਿਸ ਤਰ੍ਹਾਂ ਦਾ, ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰ ਦਿਓ, ਕਿਸ ਤਰ੍ਹਾਂ ਦਾ ਹੁਲੀਆ ਵਾ? ਕੀ ਲੱਗਦਾ ਕਿਸੇ ਨਸ਼ੇੜੀ ਦਾ ਕੰਮ ਹੈ ਜਾਂ ਇਹ ਜਿਹੜੀਆਂ ਚੋਰੀ ਨੂੰ ਵਾਰਦਾਤ ਕਰਦੇ ਨੇ ਅੰਜਾਮ?
ਨਹੀਂ, ਨਸ਼ੇੜੀ ਨਹੀਂ ਜੋ ਮੈਨੂੰ ਲੱਗਾ, ਕਿਉਂਕਿ ਉਹਨੇ ਤੇ ਐਂ ਕੱਪੜੇ ਪਾਏ ਕਿ ਵੀ ਜਿੱਦਾਂ ਪਤਾ ਨਹੀਂ ਕੋਈ ਆਇਆ ਹੀ ਆ ਕਿਸੇ ਵੱਲ। ਪਰਨਾ ਪੁਰਨਾ ਬੱਧਾ ਵਾ, ਬਹੁਤ ਸੋਹਣਾ ਬਲੈਕ ਰੰਗ ਦਾ ਪਰਨਾ ਬੱਧਾ, ਡੱਬੀ ਵਾਲੀ ਸ਼ਰਟ ਪਾਈ ਹੋਈ ਆ, ਬੂਟ ਬਾਟ ਪਾਏ ਸੀ। ਮਤਲਬ ਲੱਗਣ ਹੀ ਨਹੀਂ ਦਿਆ ਸੀ ਕਿ ਉਹ ਚੋਰ ਆ ਜਾਂ ਕੋਈ ਨਸ਼ੇ ਪੱਤੇ ਵਾਲਾ, ਤੇ ਕੋਈ ਲੱਗਦਾ ਹੀ ਨਹੀਂ ਤਾਂ ਉਹ। ਮਤਲਬ ਸ਼ਕਲ ਵੇਖੀ ਆ ਮੈਂ ਬੜੇ ਆਰਾਮ ਨਾਲ, ਉਹ ਵੇਖ ਕੇ ਮੇਰੇ ਵੱਲ ਗੌਰ ਨਾਲ ਤੇ ਫਿਰ ਗਾਂਹ ਨਿਕਲਿਆ, ਗਲੀ ਦਾ ਮੋੜ ਉਹਨੇ ਕੱਟਿਆ ਉੱਥੋਂ।
ਗਲੀਆਂ ਮੋੜ।
ਹਾਂਜੀ, ਫਿਰ ਕੱਟਿਆ ਉਹਨੇ।
ਤੁਸੀਂ ਦੇਖਿਆ ਭੈਣ ਦੀ ਅੱਖਾਂ ਵੀ ਨਰਮ ਹੋ ਗਈਆਂ ਨੇ, ਕਿਉਂਕਿ ਮਿਹਨਤ ਕਰਕੇ ਬੰਦਾ ਚੀਜ਼ ਬਣਾਉਂਦਾ। ਬੱਚੇ ਵਾਸਤੇ, ਬੇਟੇ ਵਾਸਤੇ ਮੋਟਰਸਾਈਕਲ ਲਿਆ ਸੀ, ਪਰ ਇਹ ਜਿਹੜੇ ਚੋਰ ਹੁੰਦੇ ਨੇ, ਇਹ ਜਿਹੜੀਆਂ ਇਸ ਤਰ੍ਹਾਂ ਚੋਰੀ ਨੂੰ ਵਾਰਦਾਤ ਅੰਜਾਮ ਦਿੰਦੇ ਨੇ, ਇਹਨਾਂ ਨੂੰ ਕਿਸੇ ਦਾ ਕੋਈ ਨਹੀਂ ਹੁੰਦਾ, ਇਹਨਾਂ ਨੂੰ ਕੋਈ ਕਿਸੇ ਦਾ ਰਿਸ਼ਤੇਦਾਰ ਨਹੀਂ, ਕਿਸੇ ਦਾ ਭੈਣ ਭਰਾ ਨਹੀਂ। ਇਹ ਆਪਣੀਆਂ ਚੋਰੀ ਨੂੰ ਅੰਜਾਮ ਦੇ ਕੇ ਘਟਨਾ ਤੋਂ ਜਿਹੜੀਆਂ ਚਲੇ ਜਾਂਦੇ ਨੇ। ਉਸ ਤੋਂ ਬਾਅਦ ਪਰਿਵਾਰ ਨੂੰ ਜਿਹੜੀਆਂ ਭੁਗਤਣੀਆਂ ਪੈਂਦੀਆਂ ਨੇ, ਕਿਉਂਕਿ ਪਰਿਵਾਰ ਦਾ ਜਿਵੇਂ ਕਹਿਣਾ ਵੀ ਪਤਾ ਨਹੀਂ ਹੁਣ ਸਾਡਾ ਮੋਟਰਸਾਈਕਲ ਮਿਲਦਾ ਕਿ ਨਹੀਂ ਮਿਲਦਾ, ਇਹ ਤੇ ਬਾਅਦ ਦੀ ਗੱਲ ਆ। ਪਰ ਉਹਨਾਂ ਨੇ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਆ ਵੀ ਇਸ ਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਚਿਹਰਾ ਜਿਹੜਾ ਬਿਲਕੁਲ ਸਾਫ਼ ਦਿਖਾਈ ਦੇ ਰਿਹਾ। ਇਸ ਨੌਜਵਾਨ ਨੂੰ ਫੜਿਆ ਜਾਵੇ ਤੇ ਸ਼ਾਇਦ ਹੋਰ ਘਟਨਾ ਨੂੰ ਜਿਹੜੀਆਂ ਅੰਜਾਮ ਜਿਹੜੀ ਦਿੱਤੀਆਂ ਨੇ ਉਹ ਇੱਕ ਜਿਹੜੀਆਂ ਸਾਹਮਣੇ ਆ ਸਕਦੀਆਂ ਨੇ। ਪਤਾ ਨਹੀਂ ਇਹ ਕਿੰਨਾ ਕੁ ਵੱਡਾ ਗਰੋਹ ਆ ਜਿਹੜਾ ਇਹ ਮੋਟਰਸਾਈਕਲ ਚੋਰੀ ਕਰਕੇ ਪਿੰਡਾਂ 'ਚੋਂ, ਗਲੀਆਂ 'ਚੋਂ ਲੈ ਕੇ ਜਾਂਦਾ ਤੇ ਕਿੱਥੇ ਜਿਹੜਾ ਜਾ ਕੇ ਵੇਚਦਾ, ਇਹ ਹੁਣ ਸਮਾਂ ਹੀ ਦੱਸੇਗਾ।